ਕਿਸਾਨਾਂ ਵੱਲੋਂ ਅੱਜ ਚੰਡੀਗੜ੍ਹ ਦੇ ਵਿੱਚ ਇਕੱਤਰਤਾ ਰੱਖੀ ਗਈ ਹੈ ਔਰ 1 ਤੋਂ 5 ਤਰੀਕ ਤੱਕ ਦਾ ਜਿਹੜਾ ਧਰਨਾ ਹੈ, ਤਾਂ ਇਸ ਵਾਸਤੇ ਪੁਲਿਸ ਜਿਹੜੀ ਹੈਗੀ ਆ ਉਹ ਵੀ ਖੜੀ ਹੈ। ਕੀ ਕੁਝ ਪੁਖਤਾ ਪ੍ਰਬੰਧ ਨੇ, ਗੱਲਬਾਤ ਕਰਦੇ ਹਾਂ DSP Jaswinder Singh ਨਾਲ।
ਦੇਖੋ ਜੀ, ਜਿਹੜੀ ਇਹ ਕਾਲ ਹੈਗੀ ਹੈ ਕਿਸਾਨ ਯੂਨੀਅਨ ਦੀ, ਦੋ ਗਰੁੱਪ ਹੈਗੇ ਨੇ, ਉਗਰਾਹਾਂ ਗਰੁੱਪ ਹੈ ਔਰ ਇੱਕ ਲੱਖੋਵਾਲ ਦਾ। ਤੇ ਇਹਨਾਂ ਦੀ ਜਿਹੜੀ ਉੱਪਰਲੇ ਅਫਸਰਾਂ ਦੀ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਇਹਨਾਂ ਦਾ ਇੱਥੇ ਰੈਲੀ ਗਰਾਊਂਡ ਜਿਹੜਾ ਹੈਗਾ 34 ਦੇ ਵਿੱਚ, ਇੱਥੇ ਇਹਨਾਂ ਨੇ ਆਪਣਾ ਪ੍ਰਦਰਸ਼ਨ ਕਰਨਾ ਰੈਲੀ। ਔਰ ਉਗਰਾਹਾਂ ਗਰੁੱਪ ਦਾ ਇਸ ਗਰਾਊਂਡ ਦੇ ਵਿੱਚ ਹੈਗਾ ਜੀ। ਇਹਨਾਂ ਦੇ ਵੀ ਆਪਾਂ ਜਿਹੜੀ ਪ੍ਰਸ਼ਾਸਨ ਨੂੰ ਵੀ ਰਿਕੁਐਸਟ ਕਰਕੇ ਇਹਨਾਂ ਲਈ ਜਿਹੜੀ ਬੇਸਿਕ ਜਿਹੜੀਆਂ ਨੀਡਸ ਹੁੰਦੀਆਂ, ਮੋਬਾਈਲ ਟਾਇਲਟ ਹੋ ਗਿਆ, ਪਾਣੀ ਦਾ, ਲਾਈਟਿੰਗ ਦਾ, ਉਹ ਕੀਤਾ ਜਾ ਰਿਹਾ ਜੀ। ਔਰ ਇਹਨਾਂ ਨੂੰ ਇਹੀ ਕਿਹਾ ਵੀ ਤੁਸੀਂ ਇਸ ਸਾਈਡ ਜਿਹੜਾ ਇਹਨਾਂ ਦਾ ਪੰਡਾਲ ਬਣਨਾ, ਇਹਦੇ 'ਚ ਆਪਣਾ ਬੈਠ ਕੇ ਆਪਣਾ ਜੋ ਵੀ ਭਾਸ਼ਣ ਹੈ, ਜੋ ਵੀ ਇਹਨਾਂ ਦਾ ਕਰਨਾ ਹੈਗਾ। ਇਹਨਾਂ ਦੀ ਕਾਲ ਅੱਜ ਤੋਂ ਲੈ ਕੇ 5 ਤਰੀਕ ਤੱਕ ਹੈ। ਪਰਲੇ ਸਾਈਡ ਸਾਹਮਣੇ ਤੁਸੀਂ ਗਰਾਊਂਡ ਦੇਖ ਹੀ ਰਹੇ ਹੋ ਜੀ, ਉਸ ਸਾਈਡ ਇਹਨਾਂ ਦੀ ਪਾਰਕਿੰਗ ਹੋਏਗੀ ਸਾਰੇ ਵਹੀਕਲਾਂ ਦੀ ਜੀ। ਸੜਕ ਦੇ ਉੱਪਰ ਕੋਈ ਪਾਰਕਿੰਗ ਨਹੀਂ ਹੋਏਗੀ ਜੀ। ਉਹ ਟ੍ਰੈਫਿਕ ਪੁਲਿਸ ਵੀ ਆਪਣਾ ਦੇਖ ਰਹੀ ਹੈ, ਇਹਨਾਂ ਨਾਲ ਮੀਟਿੰਗਸ ਵੀ ਹੋਈਆਂ ਤੇ ਇਹਨਾਂ ਨਾਲ ਇਹ ਚੀਜ਼ਾਂ ਆਪਾਂ ਇਹਨਾਂ ਨੇ ਕਮਿਟ ਵੀ ਕੀਤਾ ਵੀ ਰੋਡ ਸਾਈਡ ਕੋਈ ਵਹੀਕਲ ਨਹੀਂ ਹੋਏਗਾ। ਨੀਅਰ ਬਾਈ ਪਲੇਸ ਦੇ ਜਿਹੜੇ ਵੀ ਪਾਰਕਿੰਗ ਜਗ੍ਹਾ ਹੋਣਗੀਆਂ, ਉੱਥੇ ਇਹਨਾਂ ਨੂੰ ਵੀ ਫੈਸਿਲਿਟੇਟ ਕੀਤਾ ਜਾਏਗਾ। ਪਰ ਇਹ ਗਰਾਊਂਡ ਕਾਫੀ ਹੈ, ਉਮੀਦ ਹੈ ਵੀ ਇਸ ਗਰੁੱਪ ਦੀਆਂ ਸਾਰੀਆਂ ਇਹਦੇ ਵਿੱਚ ਹੀ ਹੋ ਜਾਣਗੀਆਂ।
ਮੈਡੀਕਲ ਦਾ ਕੀ ਪ੍ਰਬੰਧ ਕੀਤਾ?
ਮੈਡੀਕਲ ਦੀ ਵੀ ਆਪਾਂ ਪ੍ਰਸ਼ਾਸਨ ਨੂੰ ਰਿਕੁਐਸਟ ਕੀਤਾ ਵੀ ਇੱਥੇ ਡਾਕਟਰਾਂ ਦੀ ਟੀਮ ਲਾਈ ਜਾਵੇ ਤੇ ਉਹਨਾਂ ਨੂੰ ADC ਸਾਨੂੰ ਵੀ ਰਿਕੁਐਸਟ ਕੀਤੀ ਹੈ ਵੀ ਇੱਥੇ ਪੱਕਾ ਹੀ ਇੱਕ ਕੈਂਪ ਲੱਗਿਆ ਜਾਵੇ ਮੈਡੀਕਲ ਦਾ। ਬਾਕੀ ਸਾਡੀ PCR ਦੀ ਆਪਣੀ ਵਹੀਕਲ ਹੈ, ਸਾਡੇ ਮੁਲਾਜ਼ਮ ਵੀ ਹੈ। ਇਮੀਡੀਏਟ ਜਿਹੜੀ ਚੀਜ਼ ਹੋਏਗੀ, ਆਪਾਂ ਇਮੀਡੀਏਟ ਉੱਥੇ ਨਾਲ ਹੀ ਕੇਟਰ ਕਰ ਦਾਂਗੇ।
10,000 ਕਿਸਾਨਾਂ ਦੇ ਇਕੱਠ ਦੀ ਸੰਭਾਵਨਾ ਕਿਸਾਨ ਆਗੂ ਕਹਿ ਰਹੇ ਨੇ, ਤਾਂ ਉਹਨਾਂ ਦੇ ਬਾਥਰੂਮ ਦੀ ਕੀ ਫੈਸਿਲਿਟੀ ਆ?
ਉਹਦੇ ਮੋਬਾਈਲ ਟਾਇਲਟ ਆ ਰਹੇ ਜੀ MC ਦੇ ਵਿੱਚੋਂ ਆ, ਤੁਸੀਂ ਦੇਖ ਸਕਦੇ ਹੋ ਸਾਹਮਣੇ ਆ ਚੁੱਕਾ ਜੀ ਇੱਕ, ਹੋਰ ਵੀ ਇਹਨਾਂ ਦੇ ਆ ਰਹੇ ਨੇ, ਸਾਹਮਣੇ ਆ ਰਹੇ ਨੇ ਜੀ। ਉਧਰ ਮੋਬਾਈਲ ਟਾਇਲਟ ਤੁਹਾਨੂੰ ਕਿਹਾ ਪੰਜ ਛੇ ਇੱਥੇ ਚਾਹੀਦੀਆਂ ਜੀ, ਇੱਕ ਤੋਂ ਦੂਜਾ ਗਰਾਊਂਡ ਜਿਹੜਾ ਉੱਥੇ ਚਾਹੀਦੀ ਹੈ, ਔਰ ਉੱਦਾਂ ਹੀ ਪਾਣੀ ਦਾ ਬੰਦੋਬਸਤ ਹੈ।
ਤੁਹਾਨੂੰ 5 ਦਿਨ ਦਾ ਟਾਈਮ ਦਿੱਤਾ ਗਿਆ। चंडीगढ़ के लोगों को प्रॉब्लम्स ना हो ट्रैफिक को लेके, क्योंकि ये एरिया ऐसा है जहाँ बहुत सारे स्टूडेंट्स आते हैं, तो क्या उसके लिए क्या प्रबंध किया?
ਦੇਖੋ, ਉਹਨਾਂ ਲਈ ਜਿਹੜੀ ਆ ਅੰਦਰਲੀ ਰੋਡ ਹੈ, ਥੋੜ੍ਹੀ ਜਿਹੀ ਕਰਟੇਲ ਕਰਨੀ ਪਏਗੀ। ਉਹਦੀ ਟ੍ਰੈਫਿਕ ਐਡਵਾਈਜ਼ਰੀ ਵੀ ਜਾਰੀ ਹੈ ਟ੍ਰੈਫਿਕ ਯੂਨਿਟ ਦੇ ਵੱਲੋਂ ਆਮ ਪਬਲਿਕ ਨੂੰ। ਜਿਹੜਾ 34 ਦਾ ਰੈਜ਼ੀਡੈਂਸ਼ੀਅਲ ਏਰੀਆ ਹੈ, ਉਹ ਆਪਣਾ COD ਵਾਲਾ ਓਪਨ ਰਹੇਗਾ ਪਿਛਲਾ ਏਰੀਆ ਉਹਨਾਂ ਨੂੰ, ਤੇ 34 35 ਲਾਈਟ ਪੁਆਇੰਟ ਤੋਂ ਜਿਹੜਾ ਫਸਟ ਟਰਨ ਲੈਫਟ ਜਾਂਦਾ ਜਿਹੜਾ ਆਪਣਾ ਪਿਕਾਡਲੀ ਨੂੰ, ਉਹ ਡੀ ਵਾਲਾ ਉਹ ਓਪਨ ਰਹੇਗਾ। ਔਰ ਇੱਧਰੋਂ ਜਿਹੜੀ ਕੁਆਇਟ ਆਫਿਸ ਵਾਲਾ ਜਿਹੜਾ ਹੈਗਾ ਰਸਤਾ, ਜਿੱਥੇ ਆਪਣੇ ਫਲਾਵਰ ਮਾਰਕੀਟ ਹੈ, ਉਹਦੇ ਪਿੱਛੋਂ ਕਰਟੇਲ ਕਰਨਾ ਪਏਗਾ ਤਾਂ ਕਿ ਇਸ ਬਲਾਕ ਦੇ ਉੱਪਰ ਵੀ ਰਸ਼ ਨਾ ਪਵੇ 33 34 ਦੇ। ਉਹ ਸਾਰਾ ਟ੍ਰੈਫਿਕ ਵਾਲੇ ਵੀ ਆਪਣਾ ਬੰਦੋਬਸਤ ਕਰ ਰਹੇ ਹੈ। ਜਿੱਥੇ ਜਿੱਥੇ ਡਾਇਵਰਜਨ ਹੋਏਗੀ, ਡਿਵਰਜਨ ਉਹ ਕਰਾਉਣਗੇ ਜੀ। ਪਾਰਕਿੰਗ ਲਈ ਵੀ ਉਹ ਫੈਸਿਲਿਟੇਟ ਕੀਤਾ ਜਾ ਰਿਹਾ ਇਹਨਾਂ ਨੂੰ, ਜਿਵੇਂ 33 ਥੋੜੀ ਪਾਰਕਿੰਗ ਹੈ, 45 ਦਾ ਗਰਾਊਂਡ ਹੈ, 46 ਮੰਡੀ ਗਰਾਊਂਡ ਹੈ ਜੀ।
चंडीगढ़ पुलिस के अलावा और कौन सी फोर्सेस होंगी यहाँ पर?
देखिए, पैरामिलिट्री फोर्स की भी आ रही है, ਬਾਕੀ ਚੰਡੀਗੜ੍ਹ ਪੁਲਿਸ ਹੈ, ਪੰਜਾਬ ਦੇ ਵੀ ਉੱਥੋਂ ਵੀ ਕੰਪੋਨੈਂਟ ਆ ਰਹੇ ਹੈ, ਜਿੰਨੀ ਕੁ ਹਜੇ ਜਾਣਕਾਰੀ ਮਿਲੀ ਹੈ ਜੀ।
ਮੁਲਾਜ਼ਮ ਨੇ ਜਿਹੜੇ ਲਗਾਏ ਗਏ ਨੇ ਸੁਰੱਖਿਆ?
ਦੇਖੋ, ਅੱਜ ਦੇ ਦਿਨ ਦੇ ਜੇ ਤਾਂ ਹੁਣ ਆਪਣਾ 400 ਬੰਦਾ ਲੱਗਿਆ ਹੋਇਆ ਜੀ, ਜਿਹੜਾ ਅੱਜ ਤੋਂ ਕਿਉਂਕਿ ਗੈਦਰਿੰਗ ਸਟਾਰਟ ਹੋ ਰਹੀ ਹੈ ਤੇ ਉਹ ਲੱਗਿਆ, ਬਾਕੀ ਅੱਗੇ ਕੰਟੀਨਿਊ ਚੱਲੇਗਾ ਜੀ। ਬਾਕੀ
ਕਿਸ ਤਰ੍ਹਾਂ ਦੀਆਂ ਹਦਾਇਤਾਂ ਨੇ ਸਪੈਸ਼ਲੀ ਇਸ ਧਰਨੇ ਨੂੰ ਲੈ ਕੇ, ਕਿਸ ਤਰ੍ਹਾਂ ਦੀ?
ਹੋਰ ਐਡ ਕਰ ਲਓ, ਰੂਟ ਕਿਹੜਾ ਇਹਨਾਂ ਨੂੰ ਦਿੱਤਾ?
ਕਿਹੜੇ ਰੂਟ ਥਾਣੀ ਇਹ ਚੰਡੀਗੜ੍ਹ ਚ?
ਦੇਖੋ, ਇਹ ਆਪਣਾ ਜੇਲ ਰੋਡ ਜਿਹੜੀ ਬਣਦੀ ਹੈ ਆਪਣੀ, ਉੱਥੋਂ ਆਉਣਗੇ। ਅੰਬ ਸਾਹਿਬ ਇਹਨਾਂ ਨੇ ਇਕੱਠੇ ਹੋ ਕੇ ਇਹਨਾਂ ਨੂੰ ਇਹ ਦਿੱਤੇ, ਉਹ ਉਸੇ ਹਦਾਇਤਾਂ ਤੋਂ ਆ ਰਹੇ ਨੇ ਤੇ ਉਹ ਵੀ ਇਹਨਾਂ ਨੂੰ ਦੱਸਿਆ ਗਿਆ ਵੀ ਉੱਥੋਂ ਆ ਕੇ ਤੁਹਾਡੀ ਜਿਹੜੀ ਪਾਰਕਿੰਗ ਆ ਉਗਰਾਹਾਂ ਗਰੁੱਪ ਦੀ ਹੈ, ਗਰਾਊਂਡ ਦੇ ਵਿੱਚ ਹੀ ਹੈ। ਇੱਥੇ ਇਹਨਾਂ ਤਰਤੀਬ ਵਾਈਜ਼ ਲਾ ਲੈਣਗੇ ਤੇ ਸਾਰਾ ਚੀਜ਼ ਇੱਥੇ ਹੀ ਲੱਗ ਜਾਏਗੀ ਇਹਨਾਂ ਦੀ ਜੀ।
ਔਰ DSP Jaswinder Singh ਸੀਗੇ ਜਿਨ੍ਹਾਂ ਨੇ ਤਮਾਮ ਹਦਾਇਤਾਂ ਜਿਹੜੀਆਂ ਦੱਸੀਆਂ ਔਰ ਇਸੇ ਤਰੀਕੇ ਦੇ ਨਾਲ ਦੱਸੀ ਵੀ ਇਹੀ ਗਰਾਊਂਡ ਹੈ ਜਿੱਥੇ ਉਗਰਾਹਾਂ ਗਰੁੱਪ ਜਥੇਬੰਦੀ ਜਿਹੜੀ ਇਕੱਤਰ ਹੋਵੇਗੀ। ਔਰ ਉਸ ਤੋਂ ਪਹਿਲਾਂ ਜੇਕਰ ਗੱਲ ਕਰ ਲਈਏ, ਸੰਯੁਕਤ ਕਿਸਾਨ ਮੋਰਚੇ ਦਾ ਇਹ ਜਿਹੜਾ ਸੰਘਰਸ਼ ਹੈ ਔਰ 1 ਤੋਂ 5 ਤਰੀਕ ਤੱਕ ਜਿਹੜਾ ਧਰਨਾ ਪ੍ਰਦਰਸ਼ਨ ਇਸ ਜਗ੍ਹਾ ਦੇ ਉੱਪਰ ਚੱਲੇਗਾ। ਬੈਰੀਕੇਡਿੰਗ ਜਿਹੜੀ ਹੈ ਉਹ ਚਾਰੋਂ ਤਰਫ ਕੀਤੀ ਜਾਣੀ ਹੈ। ਉਸ ਦੇ ਵਿਚਕਾਰ ਜਿਹੜਾ ਇਹ ਜਥੇਬੰਦੀਆਂ ਆਪਣਾ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਪ੍ਰਦਰਸ਼ਨ ਕਰਨਗੀਆਂ। ਔਰ ਉੱਥੇ ਹੀ ਜੇਕਰ ਜ਼ਿਕਰ ਹੋਵੇ ਤਾਂ ਇਸੇ ਗਰਾਊਂਡ ਦੇ ਵਿੱਚ BKU Ugrahan ਕ੍ਰਾਂਤੀਕਾਰੀ ਦੇ ਜਿਹੜੇ ਕਿਸਾਨ ਆਗੂ ਨੇ ਉਹ ਵੀ ਇੱਥੇ ਸੰਘਰਸ਼ ਕਰਨਗੇ। ਔਰ ਦੂਸਰੀ ਗਰਾਊਂਡ ਜਿਹੜੀ ਹੈਗੀ ਹੈ ਉਸ ਦੇ ਲਈ ਸੰਯੁਕਤ ਕਿਸਾਨ ਮੋਰਚਾ ਜਿਹੜਾ ਔਰ ਰਾਜੇਵਾਲ ਦੀ ਜਥੇਬੰਦੀ ਜਿਹੜੀ ਹੈਗੀ ਹੈ ਉਹ ਉਸ ਜਗ੍ਹਾ ਦੇ ਉੱਪਰ ਪਹੁੰਚਣਗੇ। ਔਰ ਦੇਖ ਸਕਦੇ ਹੋ ਕਿ ਅੱਜ ਦੇ ਦਿਨ ਹੀ ਜਿਹੜਾ ਇਕੱਠ ਹੈ ਸ਼ੁਰੂਆਤ ਹੋਣੀ ਹੈ। ਤਮਾਮ ਜਿਹੜੀਆਂ ਜਥੇਬੰਦੀਆਂ ਦੇ ਆਗੂ ਨੇ ਉਹ ਇੱਕ ਇਸ ਜਗ੍ਹਾ ਦੇ ਉੱਪਰ ਪਹੁੰਚਣਗੇ। ਔਰ ਸਿੱਧੇ ਤੌਰ ਦੇ ਉੱਪਰ ਜੇਕਰ ਜ਼ਿਕਰ ਹੋਵੇ ਤਾਂ ਅੱਜ BKU Ugrahan ਵਾਲੇ ਜਿਹੜੇ ਜਥੇਬੰਦੀ ਦੇ ਆਗੂ ਨੇ ਉਹ ਪਹੁੰਚ ਰਹੇ ਨੇ। ਔਰ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਪੁਲਿਸ ਦਾ ਜਿਹੜਾ ਬਲ ਹੈਗਾ ਉਹ ਵੀ ਤਾਇਨਾਤ ਕੀਤਾ ਗਿਆ। ਤਮਾਮ ਜਿਹੜੇ ਰਸਤੇ ਦੇ ਵਿੱਚ ਦੇਖੋਗੇ ਵੀ ਪੁਲਿਸ ਫੋਰਸ ਜਿਹੜੀ ਹੈਗੀ ਉਹ ਚਾਰੋਂ ਤਰਫ ਉਹਨਾਂ ਵੱਲੋਂ ਬੈਰੀਕੇਡਿੰਗ ਕੀਤੀ ਜਾਣੀ ਹੈ। ਬੈਰੀਕੇਡਿੰਗ ਕਰਨ ਤੋਂ ਬਾਅਦ ਜੇਕਰ ਗੱਲ ਕਰੀ ਤਾਂ ਇੱਥੇ ਮੋਬਾਈਲ ਟੋਇਲਟਸ ਔਰ ਪਾਣੀ ਦੀ ਫੈਸਿਲਿਟੀਜ਼ ਜਿਹੜੀ ਹੈਗੀ ਹੈ ਉਹ ਵੀ ਲਾਗੂ ਕੀਤੀ ਜਾਵੇਗੀ। ਔਰ ਉਸ ਤੋਂ ਬਾਅਦ ਜਿਹੜੀਆਂ ਸਿਹਤ ਵਿਭਾਗ ਦੀਆਂ ਜਿਹੜੀਆਂ ਟੀਮਾਂ ਨੇ ਉਹਨਾਂ ਨੂੰ ਵੀ ਇੱਥੇ ਤਾਇਨਾਤ ਕੀਤਾ ਜਾਣਾ। ਔਰ ਇਹ ਗਰਾਊਂਡ ਜਿਹੜੀ ਹੈਗੀ ਹੈ ਸਿੱਖ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਲਈ ਰੱਖੀ ਗਈ ਹੈ। ਔਰ 1 ਤੋਂ 5 ਤਰੀਕ ਤੱਕ ਜਿਹੜਾ ਧਰਨਾ ਜਾਰੀ ਰਹੇਗਾ। 4 ਤਰੀਕ ਨੂੰ ਉਗਰਾਹਾਂ ਜਥੇਬੰਦੀ ਦੀ ਜਿਹੜੀ ਮੀਟਿੰਗ ਦੱਸੀ ਜਾ ਰਹੀ ਹੈ ਮੁੱਖ ਮੰਤਰੀ ਪੰਜਾਬ ਦੇ ਨਾਲ ਆਪਣੀਆਂ ਮੰਗਾਂ ਨੂੰ ਲੈ ਕੇ, ਸੋ ਉਹ ਉਸ ਦੇ ਵਿੱਚ ਕੀ ਕੁਝ ਜਿਹੜਾ ਨਿਕਲ ਕੇ ਆਉਂਦਾ ਹੈ ਤਾਂ 5 ਤਰੀਕ ਨੂੰ ਧਰਨਾ ਜਿਹੜਾ ਖਤਮ ਹੋ ਸਕਦਾ ਹੈ। ਪਰ ਜੇਕਰ ਕੋਈ ਸਿੱਟਾ ਨਹੀਂ ਨਿਕਲਦਾ, ਮੀਟਿੰਗ ਬੇਸਿੱਟਾ ਰਹਿੰਦੀ ਹੈ, ਤਾਂ ਇਹ ਧਰਨਾ ਜਿਹੜਾ ਜਿਵੇਂ ਜੋਗਿੰਦਰ ਸਿੰਘ ਉਗਰਾਹਾਂ ਔਰ ਬਾਕੀ ਜਥੇਬੰਦੀਆਂ ਦੇ ਆਗੂ ਜਿਹੜੇ ਕਹਿ ਰਹੇ ਨੇ ਕਿ ਧਰਨਾ ਜਿਹੜਾ ਹੈ ਇਸੇ ਤਰੀਕੇ ਦੇ ਨਾਲ ਅੱਗੇ ਵੀ ਜਿਹੜਾ ਹੈਗਾ ਉਹ ਚੱਲ ਸਕਦਾ ਹੈ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।